ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮਾਨ ਮਕੈਨੀਕਲ YouTube channel ਦੇ ਉੱਤੇ। ਅੱਜ ਆਪਾਂ ਕਾਮਨ ਵੀਡੀਓ ਬਣਾ ਰਹੇ ਹਾਂ ਹਰ ਇੱਕ ਗੱਡੀਆਂ ਦੇ। ਤੁਹਾਡੇ ਕੋਲੇ ਗੱਡੀ ਨਵੀਂ ਆ ਚਾਹੇ ਪੁਰਾਣੀ ਆ, ਆਪਾਂ ਉਹਦਾ ਚੈੱਕਅਪ ਕਿਵੇਂ ਕਰਨਾ ਹੈਗਾ, ਤੇਲ ਪਾਣੀ ਕਿਸ ਤਰੀਕੇ ਨਾਲ ਚੈੱਕ ਕਰਨਾ, ਉਸ ਦੇ ਰਿਕਾਰਡਿੰਗ ਆਪਾਂ ਵੀਡੀਓ ਬਣਾ ਰਹੇ ਹਾਂ। ਆਜੋ ਜੀ, ਸਭ ਤੋਂ ਪਹਿਲਾਂ ਆਪਾਂ ਚੈੱਕ ਕਰਨਾ ਹੈਗਾ ਜੀ ਗੱਡੀ ਦਾ ਆਇਲ। ਇਹ ਹੈਗੀ ਹੈ ਗੇਜ। ਇਹ ਆਪਾਂ ਜਿਹੜਾ ਚੈੱਕਅਪ ਕਰਨਾ ਹੈਗਾ ਗੱਡੀ ਦਾ ਸੁਬਾਹ ਕਰਨਾ ਹੈਗਾ ਸਟਾਰਟਿੰਗ ਕਰਨ ਤੋਂ ਪਹਿਲਾਂ। ਇਹ ਸੇਮ ਕੰਡੀਸ਼ਨ ਰਹੂਗੀ ਹਰ ਇੱਕ ਗੱਡੀ ਦੀ, ਤੁਹਾਡੇ ਕੋਲੇ ਡੀਜ਼ਲ ਦੀ ਗੱਡੀ ਹੈ ਚਾਹੇ ਪੈਟਰੋਲ ਦੀ ਹੈ। ਸਭ ਤੋਂ ਪਹਿਲਾਂ ਆਪਾਂ ਗੇਜ ਨੂੰ ਚੰਗੇ ਤਰੀਕੇ ਦੇ ਨਾਲ ਸਾਫ਼ ਕਰ ਲਵਾਂਗੇ ਔਰ ਫਿਰ ਆਪਾਂ ਚੈੱਕ ਕਰਾਂਗੇ। ਸਹੀ ਹੈ ਜੀ। ਇਹ ਅਲੱਗ-ਅਲੱਗ ਕੰਡੀਸ਼ਨ ਹੁੰਦੀ ਹੈ, ਇੱਥੇ ਦੋ ਟੱਕ ਦਿੱਤੇ ਹੁੰਦੇ ਆ, ਅਲੱਗ-ਅਲੱਗ ਗੇਜਾਂ ਦਾ ਲੇਬਲ ਦਿੱਤਾ ਹੁੰਦਾ ਗਾ। ਇਹਦਾ ਆਇਲ ਬਿਲਕੁਲ ਸਹੀ ਆ, ਠੀਕ ਆ। ਤਾਂ ਆਪਾਂ ਫੇਰ ਚੈੱਕ ਕਰਨਾ ਹੈਗਾ ਗੱਡੀ ਦਾ ਕੂਲੈਂਟ। ਇਹ ਵਾਲੀ ਟੈਂਕੀ ਖੋਲ ਕੇ ਆਪਾਂ ਚੈੱਕ ਕਰਨਾ ਹੈਗਾ। ਧਿਆਨ ਦੇ ਵਿੱਚ ਰੱਖਿਓ, ਇਹ ਆਪਾਂ ਸੁਬਾਹ ਹੀ ਚੈੱਕ ਕਰਨਾ ਹੁੰਦਾਗਾ। ਉਸ ਤੋਂ ਬਾਅਦ ਇਹਦੇ ਵਿੱਚ ਗਰਮ ਹੋ ਕੇ ਗੈਸ ਬਣ ਜਾਂਦੀ ਹੈ, ਪ੍ਰੈਸ਼ਰ ਬਣ ਜਾਂਦਾ ਹੈਗਾ। ਕਿਸੇ ਵੀ ਗੱਡੀ ਦਾ ਆਪਾਂ ਗਰਮ ਦਾ ਨਹੀਂ ਖੋਲਣਾ, ਇਹ ਸੁਬਾਹ ਠੰਡੀ ਦਾ ਖੋਲ ਕੇ ਚੈੱਕ ਕਰਨਾ ਹੈਗਾ। ਤੁਸੀਂ ਦੇਖ ਸਕਦੇ ਹੋ ਕੂਲੈਂਟ ਇਹਦੇ ਵਿੱਚ ਪੂਰਾ ਹੈਗਾ, ਠੀਕ ਹੈ ਜੀ। ਔਰ ਫਿਰ ਆਪਾਂ ਚੈੱਕ ਕਰਨਾ ਹੈਗਾ ਗਾ ਸ਼ੀਸ਼ਿਆਂ ਵਾਲਾ ਪਾਣੀ, ਜੋ ਫਰੰਟ ਤੇ ਸ਼ੀਸ਼ਾ ਸਾਫ਼ ਹੁੰਦਾ ਹੈਗਾ ਉਹਦਾ ਆਪਣਾ, ਉਹਦਾ ਪਾਣੀ ਇੱਧਰ ਆ, ਉਹਦਾ ਪਾਣੀ ਵੀ ਉੱਪਰ ਆਗਾ, ਫੁੱਲ ਭਰੇ ਪਈ ਹੈ ਟੈਂਕੀ ਦਾ। ਇਹਨੂੰ ਆਪਾਂ ਕਰ ਦੇਵਾਂਗੇ ਲੌਕ। ਔਰ ਫਿਰ ਆਪਾਂ ਚੈੱਕ ਕਰਾਂਗੇ ਜੀ ਪਾਵਰ ਸਟੀਅਰਿੰਗ ਦਾ ਤੇਲ। ਇਹ ਅਲੱਗ-ਅਲੱਗ ਗੱਡੀਆਂ ਦਾ ਸਿਸਟਮ ਹੁੰਦਾ ਹੈਗਾ, ਹਰ ਇੱਕ ਗੱਡੀ ਦੇ ਵਿੱਚ ਆਇਲ ਨਹੀਂ ਪੈਂਦਾ ਹੈਗਾ, ਉਹਨਾਂ ਦੇ ਕਰੰਟ ਵਾਲੀ ਮੋਟਰ ਲੱਗੀ ਹੁੰਦੀ ਆ, ਬਟ ਇਹ ਓਲਡ ਮਾਡਲ ਗੱਡੀਆਂ ਇਹਨਾਂ ਦੇ ਤੇਲ ਪੈਂਦਾ ਹੈਗਾ। ਇਹ ਹੈਗਾ ਜੀ ਪਾਵਰ ਸਟੀਅਰਿੰਗ ਦਾ ਤੇਲ, ਇਹ ਪੂਰਾ ਗਾ। ਇਹ ਆਪਣਾ ਆ ਗਿਆ ਡੀਜ਼ਲ ਫਿਲਟਰ, ਇਹ ਵੀ ਸੁੱਕਾ ਪਿਆ ਹੈਗਾ, ਇਹ ਵੀ ਆਪਾਂ ਚੈੱਕ ਕਰਨਾ ਹੈਗਾ, ਕੋਈ ਲੀਕਿੰਗ ਸ਼ੀਕਿੰਗ ਤਾਂ ਨਹੀਂ ਹੈਗੀ ਸਾਰੇ ਇੰਜਨ ਦੇ ਵਿੱਚ। ਇਹ ਇੱਧਰ ਆ ਗਿਆ ਜੀ ਆਪਣਾ ਬ੍ਰੇਕ ਆਇਲ, ਬ੍ਰੇਕਾਂ ਦਾ ਤੇਲ ਹੈਗਾ, ਇਹਨੂੰ ਵੀ ਆਪਾਂ ਚੈੱਕ ਕਰਨਾ ਹੈਗਾ। ਇਸ ਤਰੀਕੇ ਦੇ ਨਾਲ ਆਪਾਂ ਢੱਕਣ ਨੂੰ ਖੋਲ ਲੈਣਾ ਹੈਗਾ ਔਰ ਤੁਸੀਂ ਦੇਖ ਸਕਦੇ ਹੋ ਬ੍ਰੇਕ ਦਾ ਪੂਰਾ ਹੈਗਾ। ਤਾਂ ਆਪਾਂ ਉਸ ਤਰੀਕੇ ਦੇ ਨਾਲ ਹੀ ਢੱਕਣ ਨੂੰ ਆਪਾਂ ਹੁਣ ਟਾਈਟ ਕਰ ਦੇਵਾਂਗੇ। ਇਹ ਸਾਰੇ ਇੰਜਨ ਦਾ ਚੈੱਕਅਪ ਤੁਹਾਨੂੰ ਦੱਸ ਰਹੇ ਹਾਂ ਵੀ ਆਪਾਂ ਕਿਸ ਤਰੀਕੇ ਨਾਲ ਚੈੱਕਅਪ ਕਰਨਾ ਹੈਗਾ। ਔਰ ਫਿਰ ਆਪਾਂ ਕਰਨੇ ਆ ਜੀ ਇੰਜਨ ਦੇ ਜੋ ਫੈਨ ਹੁੰਦੇ ਹੈਗੇ ਆ, ਆਹ ਤੁਸੀਂ ਦੇਖੋ, ਇਹਨੂੰ ਚੰਗੇ ਤਰੀਕੇ ਨਾਲ ਦੇਖੋ। ਆ ਜੋ ਫੈਨ ਹੈਗੇ ਦੋਨੋਂ, ਇਹਨਾਂ ਦੇ ਵਿੱਚ ਆਪਾਂ ਪਲੇ ਚੈੱਕ ਕਰਨੀ ਹੈ ਵੀ ਪਲੇ ਤਾਂ ਨਹੀਂ ਹੈਗੀ, ਔਰ ਇਹਨਾਂ ਨੂੰ ਘੁਮਾ ਕੇ ਦੇਖਣਾ, ਕਈ ਵਾਰੀ ਇਹ ਜਾਮ ਵੀ ਹੋ ਜਾਂਦੇ ਆ, ਔਰ ਪਲੇ ਚੈੱਕ ਕਰਨੀ ਆ। ਇਹ ਦੋਨੋਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੈਗਾ। ਔਰ ਦੋਨੋਂ ਫੈਨ ਆਪਾਂ ਇਸ ਤਰੀਕੇ ਦੇ ਨਾਲ ਹੀ ਚੈੱਕ ਕਰਨੇ ਆ ਵੀ ਇਹਨਾਂ ਦੇ ਵਿੱਚ ਕੋਈ ਪਲੇ ਤਾਂ ਨਹੀਂ ਹੈਗੀ, ਔਰ ਘੁਮਾ ਕੇ ਚੈੱਕ ਕਰਨੇ ਆ ਚੰਗੇ ਤਰੀਕੇ ਦੇ ਨਾਲ। ਔਰ ਫਿਰ ਆਪਣਾ ਆ ਜਾਂਦਾ ਜੀ ਬੈਟਰੀ ਦਾ ਤੇਜ਼ਾਬ ਵਗੈਰਾ, ਪਾਣੀ ਵਗੈਰਾ ਆਪਾਂ ਚੈੱਕ ਕਰਨਾ ਹੁੰਦਾ ਗਾ। ਬਟ ਇਹਦੀ ਬੈਟਰੀ ਨਵੀਂ ਹੈਗੀ, ਇਹਦਾ ਸਾਰਾ ਕੁਝ ਓਕੇ ਹੈਗਾ, ਪੂਰਾ ਹੈਗਾ, ਇਹ ਆਪਾਂ ਨੂੰ ਲੋੜ ਨਹੀਂ ਵੈਸੇ ਇਹਦੀ। ਨਟ ਆਹ ਢੱਕਣ ਖੋਲ ਕੇ ਚੈੱਕ ਹੋ ਜਾਂਦਾ ਗਾ ਬੈਟਰੀ ਦਾ ਤੇਜ਼ਾਬ ਪਾਣੀ ਵਗੈਰਾ ਇਹਦਾ ਪੂਰਾ ਹੈਗਾ। ਇਹਨੂੰ ਕਰ ਦੇਵਾਂਗੇ ਆਪਾਂ ਬੰਦ। ਔਰ ਫਿਰ ਆਪਾਂ ਚੈੱਕ ਕਰਨੀ ਹੈਗੀ ਆ ਜੀ ਫੈਨ ਬੈਲਟਾਂ। ਇਹ ਫੈਨ ਬੈਲਟਾਂ ਚੈੱਕ ਕਰਨੀ ਆ ਆਪਾਂ ਵੀ ਸਹੀ ਚੜੀ ਹੋਈ ਹੈ, ਕੋਈ ਪਲੇ ਤਾਂ ਨਹੀਂ ਹੈਗੀ। ਬੈਲਟ ਦੇ ਆਪਾਂ ਨੀਚੇ ਤੱਕ ਨਿਗਾਹ ਮਾਰਨੀ ਹੈ, ਅਲਟਰਨੇਟਰ ਦਾ ਜੋ ਪੁਲੀਆਂ, ਸਾਰੀਆਂ ਪੁਲੀਆਂ ਵਗੈਰਾ ਸਹੀ ਹੈਗੀਆਂ। ਇਹ ਕਾਮਨ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਆਪਣੀ ਗੱਡੀ ਰਸਤੇ ਦੇ ਵਿੱਚ ਕਦੇ ਵੀ ਧੋਖਾ ਨਹੀਂ ਦੇਊਗੀ। ਔਰ ਸਟਾਰਟ ਕਰਕੇ ਆਪਾਂ ਗੱਡੀ ਦੀ ਆਵਾਜ਼ ਚੈੱਕ ਕਰਨੀ ਹੈਗੀ ਆ ਵੀ ਇੰਜਨ ਦਾ ਜੋ ਸਾਊਂਡ ਆ ਉਹ ਸਹੀ ਆ, ਪ੍ਰੋਪਰ ਆ ਰਿਹਾ ਹੈਗਾ। ਇਹ ਗੱਲਾਂ ਦਾ ਆਪਾਂ ਧਿਆਨ ਰੱਖਣਾ ਗਾ। ਤਾਂ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।